ਗਰਸ਼ੰਕਰ ਦੇ ਬੀਤ ਇਲਾਕੇ ਦੇ ਪੰਜ ਪਿੰਡਾਂ ਭਵਾਨੀਪੁਰ ਅੰਜਲਪੁਰ ਭਵਾਨੀਪੁਰ ਭਗਟਾ ਕਾਣੇਵਾਲ ਰਤਨਪੁਰੇ ਦੇ 201 ਏਕੜ ਤੋਂ ਵੱਧ ਜੰਗਲੀ ਰਕਬਾ ਸਾਫ਼ ਕਰਕੇ ਸੋਲਰ ਕੰਪਨੀ ਵੱਲੋਂ ਸੋਲਰ ਪੈਨਲ ਲਗਾਇਆ ਜਾ ਰਿਹਾ ਹੈ ਜਿਸ ਦਾ ਇਲਾਕੇ ਦੇ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਪਿੰਡ ਵਾਸੀਆਂ ਦਾ આરોਪ ਹੈ ਕਿ ਉਕਤ ਪਿੰਡਾਂ ਦੇ ਪਿੰਡ ਚੰਦਪੁਰ ਰੁੜਕੀ ਨਾਲ ਲੱਗਦੀ ਹੱਦ ਤੇ ਜੰਗਲ 'ਚ ਕਿਸੇ ਸੋਲਰ ਕੰਪਨੀ ਵੱਲੋਂ ਜੰਗਲਾਤ ਰੂਪभाग ਦੇ ਸਬੰਧਤ ਪੰਚਾਇਤਾਂ ਦੀ ਮਨਜ਼ੂਰੀ ਤੋਂ ਬਿਨਾਂ ਅਤੇ ਮਾਲਕਾਂ ਨੂੰ ਦੱਸੇ ਬਿਨਾਂ ਸੋਲਰ ਸਿਸਟਮ ਲਗਾਇਆ ਜਾ ਰਿਹਾ ਹੈ ਕੰਪਨੀ ਵੱਲੋਂ ਕਰੀਬ 200 ਏਕੜ ਜੰਗਲ ਨੂੰ ਪੂਰੀ ਤਰ੍ਹਾਂ ਕੱਟ ਕੇ ਸਾਫ਼ ਕਰ ਦਿੱਤਾ ਗਿਆ ਉਹਨਾਂ ਨੇ ਦੱਸਿਆ ਕਿ ਇਸ ਰਕਬੇ ਵਿੱਚ ਉਕਤ ਪੰਜ ਪਿੰਡਾਂ ਦੇ ਲੋਕਾਂ ਦੀ ਮੇਜ਼ੀ ਤੇ ਪੰਚਾਇਤੀ ਰਕਵਾ ਸ਼ਾਮਲਾਡ ਵੀ ਪੈਂਦੀ ਹੈ ਅਤੇ ਇਸ ਥਾਂ ਤੇ ਖੜੇ ਸੈਂਕੜੇ ਵਿਰੋਧਤਾਵਾਂ ਬਿਨਾਂ ਕਿਸੇ ਮਨਜ਼ੂਰੀ ਤੋਂ ਬਿਨਾਂ ਕੱਟ ਦਿੱਤੇ ਗਏ ਅਸੀਂ ਕਿਸੇ ਵੀ ਕੀਮਤ ਲੱਗਣੀ ਦੇਵਾਂਗੇ ਨਹੀਂ ਦੇਵਾਂਗੇ ਨਹੀਂ ਦੇਵਾਂਗੇ ਨਹੀਂ ਦੇਵਾਂਗੇ ਅਸੀਂ ਬੀ ਦਾ ਯਾਰਾ ਨਹੀਂ ਹੋਣ ਦੇਵਾਂਗੇ ਨਹੀਂ ਹੋਣ ਦੇਵਾਂਗੇ ਨਹੀਂ ਹੋਣ ਦੇਵਾਂਗੇ ਬੀ ਦਾ ਯਾਰਾ ਨਹੀਂ ਹੋਣ ਦੇਵਾਂਗੇ ਨਹੀਂ ਹੋਣ ਦੇਵਾਂਗੇ ਅਸੀਂ ਲੜ ਕੇ ਸੰਘਰਸ਼ ਕਰਾਂਗੇ ਕਰਾਂਗੇ ਅਸੀਂ ਸਾਰੇ ਲੜ ਕੇ ਸੰਘਰਸ਼ ਕਰਾਂਗੇ ਕਰਾਂਗੇ ਮੈਂ ਪਿੰਡ ਭਵਾਨੀ ਪਰ ਤੋਂ ਸਰਪੰਚ ਹਰਜੇਦਰ ਸਿੰਘ ਜੀ ਬੋਲ ਰਿਹਾ ਹਾਂ ਜੋ ਇਹ ਪਲਾਂਟ ਲੱਗ ਰਿਹਾ ਹੈ ਅਸੀਂ ਜਦੋਂ ਇੱਥੇ ਆ ਕੇ ਦੇਖਿਆ ਇਹ ਇਹ ਨਹੀਂ ਪਹਿਲੇ ਥੋੜ੍ਹਾ ਜਿਹਾ ਜ਼ਮਾਨ ਸੀ ਕਿਹਾ ਸੀ ਅਸੀਂ ਇਹਨਾਂ ਨੂੰ ਅੱਗੇ ਰੋਕਿਆ ਇਹ ਕਹਿੰਦੇ ਅਸੀਂ ਬੰਦ ਕਰ ਦੇਣਾ ਇਹਨੇ ਕੋਈ ਬੰਦ ਨਹੀਂ ਕੀਤਾ ਅਸੀਂ ਡੀਐਫਓ ਸਾਹ ਦੇ ਦਿਖਾ ਦਿੱਤੀ ਐ ਚੌਂਕੀ ਚੌਂਕੀ ਇੰਜਾਰਜ ਨੂੰ ਦਿਖਾ ਦਿੱਤੀ ਐ ਜੋ ਸੋਸ਼ਲ ਦਾ ਕਰੋਸ਼ੀ ਰੋਸ਼ੀ ਐ ਲਗਾਤਾਰ ਹੋ ਗਿਆ ਅੱਜ ਤੁਸੀਂ ਕਿਹਾਂ ਲੱਕਰ ਵੜਦਿਆਂ ਨੂੰ ਅਸੀਂ ਕਈ ਵਾਰ ਉਹਨੂੰ ਘੇਰਿਆ ਵੀ ਉਹ ਭੱਜ ਗਿਆ ਅਦੀ ਉਹਨੋਂ ਫੋਨ ਵੀ ਕੀਤਾ ਤੂੰ ਰੁਕ ਜਾ ਉਹਨੋਂ ਸਾਡੀ ਕੋਈ ਸੁਣਾਈ ਨਹੀਂ ਦਿੱਤੀ ਅਦੀ ਚੌਂਕੀਨ ਚਾਰਜ ਰੂਮ ਗਿਆ ਉਹਨੋਂ ਪਰਸੋਂ ਹੀ ਦਰਗਾ ਦਿੱਤੀ ਵੀ ਬਲਾ ਉੱਥੇ ਵੀ ਆਲਾ ਕੋਈ ਬਲਾ ਹੀ ਨਹੀਂ ਗਿਆ ਡੀਐਫਓ ਸਾਹਿਬ ਨੂੰ ਸਵੇਰੇ ਹੀ ਫੋਨ ਕੀਤਾ ਹੁਣ ਉਹ ਨਹੀਂ ਤੁਹਾਨੂੰ ਕਹਤਾ ਪੈਨਾਂ ਨੂੰ ਆਈ ਪਰਮਿਸ਼ਨ ਨੂੰ ਕਿਹਾ ਹੈ ਮੈਂ ਡੀਐਫਓ ਸਾਹਿਬ ਨੂੰ ਕਹਿਣਾ ਚਾਹਨਾ ਪੁੱਛਣਾ ਚਾਹਨਾ ਅਸੀਂ ਜਦ ਇਹਨਾਂ ਨੂੰ ਕੋਈ ਪਰਮਿਸ਼ਨ ਨਹੀਂ ਮਿਲੀ ਜਿੱਦਣ ਪਹਿਲੇ ਦਿਨ ਇੱਥੇ ਮਸ਼ੀਨ ਲੱਗੀ ਮੈਂ ਉਹਨਾਂ ਦੇ ਗਾਰਡ ਨੂੰ ਫੋਟੋਆਂ ਪਾਈਆਂ ਜਦ ਇਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ ਉਹਨਾਂ ਨੂੰ ਪਤਾ ਵੀ ਤਾਂ ਪੇ ਮਾਲਾ ਰਹੇ ਉਹਨਾਂ ਸਮਾਨ ਕੀਤਾ اعلان ਦਿੱਤਾ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਜੇ ਇਹਨਾਂ ਨੇ ਕੰਮ ਬੰਦ ਕੀਤਾ ਠੀਕ ਹੈ ਨਿਆਂ ਦੀ ਡੀਪੀਓ ਸਾਹਿਬ ਦੇ ਐਸਡੀਐਮ ਸਾਹਿਬ ਦੇ ਵੀ ਧਰਨਾ ਦੇਵਾਂਗੇ ਇਹ ਸਾਡੇ ਇੱਥੇ ਜੋ ਹੱਦ ਬੰਦੀ ਹੈ ਪਵਾਨੀਪੁਰ ਪਵਾਨੀਪੁਰ ਪਾਕਤਾ ਕਾਣੇਬਾਲ ਹਰਤਨਪੁਰ ਆ ਲਾਗੇ ਪਿੰਡ ਸੂਸ਼ੀਆਲ ਪਿੰਡਾ ਰੁੜਕੀ ਪਿੰਡਾ ਇਹ ਚੋਂ ਪਿੰਡਾ ਛਿਆ ਪਿੰਡਾ ਦਾ ਵਸੀਮਾ ਪਿੰਡਾ ਇਹ ਜੋ ਸੋਲਰ ਪਿੰਡ ਲੱਗ ਰਿਹਾ ਅਸੀਂ ਬਿਲਕੁਲ ਕਿਸੇ ਵੀ ਹਾਲਤੀ ਨੂੰ ਲੱਗਣ ਨਹੀਂ ਦੇਵਾਂਗੇ ਇਲਾਕਾ ਬੀਚ ਦੇ ਵਿੱਚ ਪਿੰਡ ਪਵਾਨੀਪੁਰ ਦੇ ਵਿੱਚ ਇੱਕ ਸੋਲਰ ਪਲਾਂਟ ਲੱਗ ਰਿਹਾ ਜਿਹਦੇ ਨਾਲ ਇਹਨਾਂ ਨੇ ਲੋਕਾਂ ਨੇ ਇਸ ਜੰਗਲ ਤੇ ਕਬਜ਼ਾ ਕੀਤਾ ਹੈ ਚਾਰ ਪੰਚਾਇਤਾਂ ਹਾਚਲਪੁਰ ਪਵਾਨੀਪੁਰ ਪਾਕਤਾ ਪਵਾਨੀਪੁਰ ਤੇ ਰਤਨਪੁਰ ਇਹ ਇਲਾਕਾ ਉਹਨਾਂ ਦਾ ਇਕੱਠਾ ਪੈਂਦਾ ਹੈ ਇਹਨਾਂ ਨੇ ਜ਼ਮੀਨ ਨੂੰ ਟੈਨੈਸ ਕਰਕੇ ਕਿਸੇ ਪ੍ਰੋਜੈਕਟ ਲਾਣਾ ਚਾਹੁੰਦੇ ਆ ਮੈਂ ਸਾਰਿਆਂ ਦੇ ਅੱਗੇ ਦਰਖਾਸਤ ਕਰਦਾ ਹਾਂਗੇ ਕਿ ਕਿਸੇ ਵੀ ਕੀਮਤ ਜਿਸੀ ਇਹ ਪ੍ਰੋਜੈਕਟ ਨਹੀਂ ਲੱਗਣ ਦੇਵਾਂਗੇ ਸਾਨੂੰ ਪਤਾ ਹੈ ਇਹ ਪ੍ਰੋਜੈਕਟ ਲਾ ਕੇ ਬਿਜਲੀ ਸਾਨੂੰ ਪੈਸਿਆਂ ਦੇ ਨਾਲ ਦੇਣਗੇ ਇਹ ਗਰੀਬ ਆਦਮੀ ਲਈ ਤਾਂ ਇਸ ਇਲਾਕੇ ਵਿੱਚਾਂ ਲੱਕੜ ਕੱਟਣ ਦਾ ਹੁਕਮ ਨਹੀਂ ਹੈ ਕਿਸੇ ਟਰੈਕਟਰ ਨੂੰ ਲਿਆਉਣ ਦਾ ਹੁਕਮ ਨਹੀਂ ਹੈ ਤੇ ਇਹ ਕਿੱਥੋਂ ਐਡਾ ਵੱਡਾ ਕਾਰੋਬਾਰ ਕਰ ਰਹੇ ਨੇ ਇਹਨਾਂ ਨੇ ਕਿਤੋਂ ਐਨਓਸੀ ਲਈ ਹੈ ਕਿ ਇਸ ਬੰਦੇ ਤੋਂ ਪਰਮਿਸ਼ਨ ਲਈ ਜਾਂ ਸਹੀ ਗੱਲ ਪੁੱਛਣੀ ਚਾਹੁੰਦੇ ਆ ਕਿ ਕਿਸ ਬੰਦੇ ਨੇ ਐਨਓਸੀ ਦਿੱਤੀ ਕਿਸ ਬੰਦੇ ਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਹੈ ਇਸ ਇਲਾਕੇ ਨੂੰ ਤੈਸਨੇਸ ਕਰਨੀ ਤਾਂ ਕਿ ਇਹ ਇਲਾਕੇ ਨੂੰ ਇਹਨਾਂ ਨੇ ਬਰਬਾਦ ਕਰਕੇ ਰੱਖ ਦਿੱਤਾ ਵਾਤਾਵਰਨ ਦੂਸ਼ਿਤ ਕਰ ਦਿੱਤਾ ਹੈ ਇੱਥੇ ਦੇ ਜਾਨਵਰਾਂ ਦਾ ਰਹਿਣਾ ਬਹੁਤ ਮੁਸ਼ਕਲ ਹੋ ਗਿਆ ਹੈ ਤੋ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਕਿਸੇ ਵੀ ਕੀਮਤ ਵਿੱਚ ਅਸੀਂ ਸੋਲਰ ਪਲਾਂਟ ਨਹੀਂ ਲੱਗਣ ਦੇਵਾਂਗੇ ਨਹੀਂ ਲੱਗਣ ਦੇਵਾਂਗੇ ਵਾਈ ਗੁਰ ਕੀ ਕਹਾਂਗੇ ਮੈਂ ਸਰਪੰਚ ਸਲਿੰਦਰ ਕੁਮਾਰ ਪਿੰਡ ਭਵਾਨੀ ਪਰਭਗਤਾ ਇਹ ਕਹਿਣਾ ਚਾਹੁੰਦਾ ਜੀ ਜਿਹੜਾ ਇਹ ਸੋਲਰ ਪਲਾਂਟ ਲੱਗ ਰਿਹਾ ਇਹਦੇ ਵਿੱਚ ਕੋਈ ਐਨਓਸੀ ਨਹੀਂ ਹੈ ਕਿਸੇ ਡਿਪਾਰਟਮੈਂਟ ਦੀ ਵਾਈਲਡ ਲਾਈਫ ਦਾ ਵੀ ਇਲਾਕਾ ਇਹ ਹੀ ਜਾਂਦਾ ਜੰਗਲ ਦਾ ਇਲਾਕਾ ਸਾਰਾ ਦਫਾ ਵਿੱਚ ਪੈਂਦਾ ਇਹ ਇੱਥੇ ਤਾਂ ਕੋਈ ਪਟਾਈ ਨਹੀਂ ਹੋ ਸਕਦੀ ਸਾਰਾ ਬਾਂਲੋ ਜੜਕ ਰੱਖ ਦਿੱਤਾ ਇਹਨਾਂ ਨੇ ਇਹਦੇ ਨਾਲ ਵਾਤਾਵਰਨ ਨੂੰ ਬਹੁਤ ਨੁਕਸਾਨ ਹੋ ਰਿਹਾ ਜੀ ਡੀਐਫਓ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਸੀ ਹਾਇ ਤਾਂ ਕੋਈ ਕਾਰਵਾਈ ਨਹੀਂ ਹੋਈ ਇਹ ਪ੍ਰੋਜੈਕਟ ਲੱਗ ਜਾਂਦਾ ਤਾਂ ਇਹ ਆੜ-ਆੜੇ ਪਿੰਡਾਂ ਨੂੰ ਨੁਕਸਾਨ ਹੋਵੇਗਾ ਜੀ ਦਾ ਨੁਕਸਾਨ ਹੋਣਾ ਜੀ ਜੰਗਲ ਸਾਰਾ ਪਟ ਹੋ ਜਾਏਗਾ ਜੀ ਸਾਰਾ ਅੱਜ ਇੱਕ ਇੱਕ ਆਏ ਪਲਾਨਟ ਆਇਆ ਕੱਲ ਕੋ ਹੋਰ ਆਜੂਗੀ ਕੰਪਨੀ ਉਹਦੇ ਨਾਲ ਬਹੁਤ ਜ਼ਿਆਦਾ ਵਾਤਾਵਰਨ ਨੁਕਸਾਨ ਹੋਣਾ ਜੀ ਸਾਡੇ ਪਹਾੜੀ ਇਲਾਕਾ ਚਵਾਲਕ ਦੀ ਪਹਾੜੀ ਪੈਂਦੀ ਹੈ ਵਧੀਆ ਇਲਾਕਾ ਤਾਂ ਬਹੁਤ ਇਹਦਾ ਸਾਰਾ ਵਾਤਾਵਰਨ ਤੁਸੀਂ ਹੋ ਜਾਣਾ ਕਿੰਨੇ ਪਿੰਡਾਂ ਨੂੰ ਜ਼ਮੀਰ ਲੱਗਦੀ ਸੀ ਇਹ ਰੁੜਕੀ ਦੀ ਹੈ ਜੀ ਥੋੜੀ ਲੱਗਦੀ ਨਾਲ ਜਿਹੜਾ ਪ੍ਰੋਜੈਕਟ ਲਿਖਿਆ ਹੋਇਆ ਰੁੜਕੀ ਦਾ ਪਵਾਨੀਪੁਰ ਭਗਤਾ ਅਚਲਪੁਰ ਪਵਾਨੀਪੁਰ ਤੇ ਰਤਨਪੁਰ ਇਹ ਮੈਂ ਅਮਰੀ ਤੇ ਇਹ ਦਰਖਾਸਤ ਕਰਦੇ ਆਂ ਵੀ ਜਿਹੜਾ ਇੱਥੇ ਜੰਗਲ ਦੇ ਵਿੱਚ ਇਹ ਪਲਾਂਟ ਲੱਗ ਰਿਹਾ ਸੋਲਰ ਪਲਾਂਟ ਲੱਗ ਰਿਹਾ ਉਹ ਗਲਤ ਹੈ ਉਹ ਨਾਲ ਵਾਤਾਵਰਣ ਤੇ ਹੋਰ ਪਸ਼ੂ ਦਾ ਵੀ ਨੁਕਸਾਨ ਹੋਣਾ ਹੁੰਦਾ ਹੈ ਤੇ ਜੰਗਲੀ ਜੀਵ ਵੀ ਬਿਚਲ ਇੱਥੇ ਦੇ ਦੌੜ ਗਏ ਨੇ ਤੇ ਜੇ ਇਹ ਪਲਾਂਟ ਲੱਗ ਗਿਆ ਤਾਂ ਸਾਰੇ ਪਿੰਡਾਂ ਵਾਲੇ ਵਾਲੇ ਵੀ ਨੁਕਸਾਨ ਹੋਣਾ ਹੈ ਇਹ ਨਹੀਂ ਹੋਣਾ ਚਾਹੀਦਾ